ਅੰਦਰ ਦਸ ਫੁੱਟ ਪਾਣੀ ਹੈ ਮੇਰੇ ਕਮਰੇ ਵਿੱਚ। ਅਰੇ ਸਵੇਰ ਦੀ ਰੋਟੀ ਨਹੀਂ ਖਾਧੀ, ਆ ਦੇਖ ਲਓ ਕੀ ਹਾਲ ਹੈ। ਸਵੇਰ ਦੁੱਧ ਲੈਣ ਨਹੀਂ ਗਏ, ਇਹਨਾਂ ਨਾਲ ਪਾਣੀ ਹੈ ਬਾਹਰ, ਇੰਨਾ ਗੰਦਾ ਪਾਣੀ ਹੈ ਭਾਜੀ, ਪੁੱਛੋ ਕੁਝ ਨਾ।
ਅਲਮਾਰੀ ਦੇ ਤੱਕ ਪਾਣੀ ਦੀ ਭਰੀ ਪਈ ਹੈ, ਪਾਣੀ ਨਾਲ ਕੱਪੜੇ ਭਿੱਜੇ ਪਏ।
ਅੱਗੇ ਵੀ ਇੱਦਾਂ ਹੀ ਪਾਣੀ ਆਉਂਦਾ, ਹਰ ਸਾਲ ਪਾਣੀ ਆਉਂਦਾ।
ਮਜਬੂਰੀ ਨਾਲ ਰੇਹੜੀ ਲਾਉਂਦੇ ਆ, ਘਰ ਦਾ ਖਰਚਾ ਚਲਾਉਂਦੇ, ਉਹ ਵੀ ਨਹੀਂ। ਆ ਚਾਰ ਦਸ ਦਿਨ ਹੋ ਗਏ ਰੇਹੜੀ ਨਹੀਂ ਲੱਗਦੀ ਸਾਡੇ ਘਰੇ ਪਾਣੀ ਮੀਂਹ ਦਾ।
ਸੋ ਰੋ ਰੋ ਕੇ ਬੁਰਾ ਹਾਲ ਹੈ।
ਮੈਂ ਤੇ ਭਰਾਵਾ, ਮੇਰੇ ਤਾਂ ਆਦਮੀ ਵੀ ਨਹੀਂ ਹੈਗਾ, ਵਿਧਵਾ ਮੈਂ ਤੇ। ਫਰਿੱਜ ਵੀ, ਮੋਟਰ ਵੀ ਵਿੱਚ ਉੱਤੇ ਪਾਣੀ ਸੀਗਾ, ਪੂਰਾ ਚੜਿਆ ਆ।
ਪਹਿਲਾਂ ਪਾਣੀ ਇਹ ਤੋਂ ਵੀ ਜ਼ਿਆਦਾ ਵੱਧ ਸੀ।
ਐਨਾ ਐ ਵੇਖ ਨਿਸ਼ਾਨ ਲੱਗਾ ਭਰਾਵਾ, ਐ ਵੇਖ।
ਬੁੱਢੇ ਦਰਿਆ ਦੇ ਨਾਲ ਲੱਗਦੇ ਸਭ ਦੇ ਅੰਦਰ ਬੁੱਢਾ ਦਰਿਆ ਓਵਰਫਲੋ ਹੋਣ ਕਾਰਨ ਪਾਣੀ ਘਰਾਂ ਦੇ ਅੰਦਰ ਵੜ ਗਿਆ। Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਹੁਣ ਬੁੱਢਾ ਦਰਿਆ ਵੀ ਜਿਹੜਾ ਓਵਰਫਲੋ ਹੋ ਚੁੱਕਿਆ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ, ਲੁਧਿਆਣਾ ਦਾ ਸੈਂਟਰ ਹਲਕਾ, ਜਿੱਥੇ ਢੋਕਾ ਮਹੱਲਾ ਏਰੀਆ, ਜਿੱਥੇ ਅਸੀਂ ਖੜੇ ਹਾਂ। ਪਾਣੀ ਤੁਸੀਂ ਦੇਖ ਸਕਦੇ ਹੋ ਕਿੱਥੇ ਤੱਕ ਪਾਣੀ ਇੱਥੇ ਪਹੁੰਚਿਆ ਹੋਇਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨੇ ਮਾਰ ਕਰ ਦਿੱਤੀ ਹੋਈ ਹੈ। ਹਾਲਾਤ ਤੁਸੀਂ ਦੇਖੋ, ਇੱਥੇ ਕਿੰਨਾ ਗੰਦਾ ਪਾਣੀ ਹੈ। ਲੋਕਾਂ ਦੇ ਘਰਾਂ ਦੇ ਵਿੱਚ ਜਿੰਨਾ ਕੂੜਾ ਕਰਕਟ ਹੈ, ਸਭ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਿਆ ਹੋਇਆ ਹੈ। ਲੋਕ ਪਰੇਸ਼ਾਨ ਨੇ। ਸਵੇਰ ਦੀ ਇਹਨਾਂ ਨੇ ਕਿਸੇ ਨੇ ਰੋਟੀ ਨਹੀਂ ਖਾਧੀ। ਜਦ ਦੇ ਸਵੇਰੇ ਉੱਠੇ ਤਾਂ ਰਾਤ ਦੇ ਤਿੰਨ ਵਜੇ ਤੋਂ ਪਹਿਲਾਂ ਮੀਂਹ ਪੈ ਰਿਹਾ ਸੀ। ਜਦੋਂ ਸਵੇਰੇ ਉੱਠੇ ਤਾਂ ਦੇਖਿਆ ਕਿ ਘਰਾਂ ਦੇ ਵਿੱਚ ਪਾਣੀ ਹੈ। ਇਲੈਕਟ੍ਰੋਨਿਕ ਆਈਟਮਸ ਜਿਹੜੀਆਂ ਨੇ ਉਹ ਸੜ ਕੇ ਖਰਾਬ ਹੋ ਚੁੱਕੀਆਂ ਨੇ। ਬੈੱਡਾਂ ਦੇ ਉੱਤੇ ਤੱਕ ਪਾਣੀ ਪਹੁੰਚ ਚੁੱਕਿਆ ਹੋਇਆ। ਕੀ ਹਾਲਾਤ ਨੇ ਤੁਹਾਨੂੰ ਦਿਖਾਣੇ ਆ। ਆ ਹਾਲਾਤ ਦੇਖੋ, ਬੋਰੀਆਂ ਬੂਰੀਆਂ ਸਭ, ਇੰਨਾ ਬੁਰਾ ਹਾਲ ਹੈ। ਆ ਤੁਸੀਂ ਤਸਵੀਰ ਦੇਖ ਸਕਦੇ ਹੋ, ਕਿੰਨੀ ਮੁਸ਼ਕਲ ਜਿਹੜੀ ਇਹਨਾਂ ਲੋਕਾਂ ਨੂੰ ਆ ਰਹੀ ਹੈ। ਭਾਈ, ਕਿੰਨਾ ਪਾਣੀ ਹੋਣਾ ਇਹ?
ਸਵੇਰ ਦੀ ਰੋਟੀ ਨਹੀਂ ਖਾਧੀ ਭਾਈ ਜੀ।
ਪਾਣੀ ਕਿੰਨਾ ਹੋਣਾ ਇਹ? ਸਾਨੂੰ ਤਾਂ ਚੱਲਣ ਦੇ ਵਿੱਚ ਵੀ ਬੜੀ ਮੁਸ਼ਕਲ ਹੋ ਰਹੀ ਹੈ।
ਪਾਣੀ ਚਾਰ ਤਿੰਨ ਚਾਰ ਹੋਰ।
ਦਸ ਫੁੱਟ ਪਾਣੀ, ਦਸ ਫੁੱਟ ਪਾਣੀ ਅੰਦਰ ਹੈਗਾ, ਦਸ ਫੁੱਟ ਪਾਣੀ ਅੰਦਰ ਹੈਗਾ, ਅੰਦਰ ਦਸ ਫੁੱਟ ਪਾਣੀ ਮੇਰੇ ਕਮਰੇ ਦੇ ਵਿੱਚ।
ਪਾਣੀ ਦਸ ਫੁੱਟ ਅੰਦਰ ਹੈ।
ਬੈੱਡ ਦੇਖੋ, ਸਾਡੇ ਬੈੱਡ ਦਾ ਕੀ ਹਾਲ ਹੈ। ਆਹ ਦੇਖੋ ਸਾਡੇ ਬੈੱਡ ਦਾ ਕੀ ਹਾਲ ਹੈ।
ਸੁਖਵਿੰਦਰ ਜੀ, ਇੱਕ ਵਾਰ ਲਾਈਟ ਜਿਹੜੀ ਹੈ ਜਗਾ ਕੇ ਆਪਾਂ ਇਹਨਾਂ ਦੇ ਘਰਾਂ ਦੇ ਅੰਦਰ ਚੱਲ ਕੇ ਦੇਖਦੇ ਹਾਂ। ਇੱਥੇ ਕੁਝ ਪਤਾ ਨਹੀਂ ਲੱਗ ਰਿਹਾ ਕਿੱਥੇ ਥੜੀ ਹੈ ਤੇ ਕਿੱਥੇ ਕੀ ਹੈ। ਕਿਵੇਂ ਇਹ ਲੋਕ ਘਰਾਂ ਦੇ ਵਿੱਚ ਵੜ ਰਹੇ ਹੋਣਗੇ? ਸਾਨੂੰ ਇੰਨੀ ਮੁਸ਼ਕਲ ਆ ਰਹੀ ਤੇ ਇਹਨਾਂ ਨੂੰ ਕਿੰਨੀ ਮੁਸ਼ਕਲ ਆ ਰਹੀ ਹੋਏਗੀ।
ਅਰੇ ਸਵੇਰ ਦੀ ਰੋਟੀ ਨਹੀਂ ਖਾਧੀ, ਆਹ ਦੇਖ ਲਓ ਕੀ ਹਾਲ ਹੈ। ਅੰਦਰ ਦਸ ਫੁੱਟ ਪਾਣੀ ਹੈ ਮੇਰੇ ਕਮਰੇ ਵਿੱਚ, ਦੇਖੋ।
ਆਹ ਹਾਲਾਤ ਘਰਾਂ ਦੇ ਤੁਸੀਂ ਦੇਖ ਸਕਦੇ ਹੋ। ਲੁਧਿਆਣੇ ਦਾ ਢੋਕਾ ਮਹੱਲਾ ਏਰੀਆ, ਜਿੱਥੇ ਹਰ ਸਾਲ ਪਾਣੀ ਆਉਂਦਾ। ਬੁੱਢਾ ਦਰਿਆ ਜਦੋਂ ਵੀ ਓਵਰਫਲੋ ਹੁੰਦਾ ਤਾਂ ਇਸ ਇਲਾਕੇ ਨੂੰ ਜਿਹੜੀ ਆ ਮਾਰ ਪੈਂਦੀ ਹੈ।
ਘਰਾਂ ਦੇ ਅੰਦਰ ਦੀ ਤਸਵੀਰ ਦਿਖਾ ਰਹੇ ਹਾਂ, ਕਿੱਥੇ ਤੱਕ ਪਾਣੀ ਨੇ ਮਾਰ ਕਰ ਲਈ ਹੈ। ਆਹ ਰਸੋਈ ਹੈ,
ਆ ਦੇਖੋ ਜੀ, ਸਿਲੰਡਰ ਤੈਰਦੇ ਸਾਡੇ, ਦੇਖੋ ਸਵੇਰ ਦੀ ਰੋਟੀ ਨਹੀਂ ਬਣੀ। ਆਹ ਸਿਲੰਡਰ ਸਾਡੇ ਤੈਰਦੇ ਪਏ, ਦਸ ਫੁੱਟ ਪਾਣੀ ਅੰਦਰ। ਲੈ ਜਾਓ ਜੀ।
ਇੱਥੋਂ ਦੀ ਲੰਘਣਾ ਵੀ ਕਿੰਨਾ ਮੁਸ਼ਕਲ ਹੈ। ਕਿਵੇਂ ਕੂਲਰ ਦੇ ਉੱਤੇ ਬੈੱਡ ਚਾੜਿਆ ਹੋਇਆ। ਇਹ ਕਮਰਾ ਹੈ ਜਿੱਥੇ ਲੋਕ ਰਹਿੰਦੇ ਨੇ।
ਇੱਕ ਬੈੱਡ ਉੱਪਰ ਪਹੁੰਚਾਇਆ ਹੈ।
ਭਾਈ, ਇਹ ਪਾਣੀ ਫਿਰ ਬਾਹਰ ਕਦੋਂ ਨਿਕਲੂਗਾ ਤੇ ਕਿਵੇਂ ਨਿਕਲੂਗਾ?
ਭਾਜੀ, ਜਦੋਂ ਪਾਣੀ ਬਾਹਰ ਖਤਮ ਹੋਏਗਾ, ਨਾਲੇ ਪਾਣੀ, ਫੇਰ ਪਾਣੀ ਉਤਰੇਗਾ ਭਾਈ ਜੀ।
ਫਿਰ ਬਾਲਟੀਆਂ ਨਾਲ ਕੱਢੋਗੇ, ਡੱਬਿਆਂ ਨਾਲ?
ਅਰੇ ਬਾਲਟੀ ਨਾਲ ਕੱਢਾਂਗੇ, ਡੱਬੇ ਨਾਲ ਪਾਣੀ ਕਿੰਨਾ ਕੱਢਿਆ, ਫਿਰ ਉਹਨਾਂ ਪਾਣੀ ਅੰਦਰ ਆ ਰਿਹਾ ਭਾਜੀ। ਕਿੰਨਾ ਪਾਣੀ ਕੱਢਿਆ, ਉਹਨਾਂ ਦੁੱਗਣਾ ਹੋਰ ਅੰਦਰ ਆ ਰਿਹਾ। ਕੋਈ ਸਾਧਨ ਨਹੀਂ ਹੈਗਾ, ਲੋਕਾਂ ਦੇ ਦੁਆਰੇ ਸਾਡੇ ਅੰਦਰ ਪਾਣੀ ਆ ਰਿਹਾ। ਦੇਖੋ ਕੀ ਹਾਲ ਹੈ। ਇਹ ਤਾਂ ਰੋਟੀ ਨਹੀਂ ਖਾਧੀ ਸਵੇਰ ਦੀ, ਨਾ ਚਾਹ ਪੀਤੀ ਹੈ ਸਵੇਰ ਦੀ। ਆਹ ਦੇਖ ਲਓ ਬੈੱਡ, ਬੈੱਡਾਂ ਦਾ ਹਾਲ ਦੇਖ ਲਓ, ਬੈੱਡ ਸਾਡੇ ਪਾਣੀ ਨੂੰ ਉਚੜਦੇ ਪਏ ਨੇ। ਆਹ ਸਿਲੰਡਰ ਤੈਰਦੇ ਪਏ ਨੇ ਦੇਖੋ ਸਾਡੇ। ਦੱਸੋ ਕੀ ਕਰੀਏ?
ਲਾਈਟ ਲਾਈਟ ਕਿੰਨੇ ਵਜੇ ਦੀ?
ਲਾਈਟ ਹੈ ਹੀ ਨਹੀਂ, ਇਹਦਾ ਇਨਵੇਟਰ ਚੱਲ ਰਿਹਾ ਸਾਡਾ ਬਾਊ ਜੀ, ਉਹ ਵੀ ਬੰਦ ਹੋ ਜਾਣਾ, ਅੱਧੇ ਘੰਟੇ ਤੱਕ ਬੰਦ ਹੋ ਜਾਣਾ ਸਾਡਾ।
ਇਨਵਰਟਰ ਚੱਲ ਰਿਹਾ।
ਆ ਦੇਖੋ ਸਭ ਕੁਝ ਕੀ ਹਾਲ ਹੈ ਸਾਡਾ ਕਮਰਿਆਂ ਦਾ। ਦੇਖੋ ਪਾਣੀ, ਸਵੇਰ ਦੀ ਰੋਟੀ ਨਹੀਂ, ਚਾਹ ਨਹੀਂ, ਸਾਨੂੰ ਕਿਸੇ ਨੇ ਪੁੱਛਿਆ ਸਾਨੂੰ। ਅਜੇ ਤੁਹਾਡੀ ਇੱਥੇ ਆ ਕੇ ਦੇਖ ਲਓ, ਸਾਡੇ ਫਰਿੱਜ 'ਚ ਪਾਣੀ ਪੈ ਗਿਆ। ਸਵੇਰ ਦੁੱਧ ਲੈਣ ਨਹੀਂ ਗਏ, ਇਹਨਾਂ ਨਾਲ ਪਾਣੀ ਹੈ ਬਾਹਰ, ਇੰਨਾ ਗੰਦਾ ਪਾਣੀ ਹੈ ਭਾਜੀ, ਪੁੱਛੋ ਕੁਝ ਨਾ। ਜਨਾਨੀ ਮੇਰੀ ਦੇ ਲਓ ਭਰੇ ਤਾਂ ਬਿਮਾਰ ਆ।
ਕੰਮ ਕੀ ਕਰਦੇ ਹੋ?
ਕੰਮ ਭਾਈ ਮੈਂ ਇਹ ਮਤਲਬ ਹੈਲਪਰ ਹੀ ਕਰਦਾ ਭਾਈ, ਜਿਹੜਾ ਚਲਾਉਣਾ ਫੈਕਟਰੀ ਦੇ ਅੰਦਰ।
ਤੇ ਫਿਰ ਅੱਜ ਪਾਣੀ ਕਰਕੇ ਕੰਮ ਤੇ ਵੀ ਨਹੀਂ ਜਾ ਹੋਇਆ।
ਅੱਜ ਜਿਹੜੀ ਦਿਹਾੜੀ ਵੀ ਨੀ ਲੱਗੀ ਮੇਰੀ ਅੱਜ, ਜੇਬ 'ਚ ਇੱਕ ਰੁਪਈਆ ਨਹੀਂ, ਦੁੱਧ ਲੈਣ ਗਿਆ, ਦੁੱਧ ਵਾਲਾ ਅੱਜ ਆਇਆ ਨਹੀਂ, ਬਾਰਿਸ਼ ਕਰਕੇ ਦੁੱਧ ਵਾਲਾ ਵੀ ਨਹੀਂ ਅੱਜ ਆਇਆ ਭਾਜੀ। ਅੱਜ ਜਨਾਨੀ ਦੇਖੋ, ਜਨਾਨੀ ਮੇਰੀ ਬਿਮਾਰ ਹੈ ਤਾਂ ਸੂਈ ਲੱਗੀ ਹੋਈ ਜਨਾਨੀ ਦੇ।
ਸੋ ਬਾਕੀ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਬਦ ਤੋਂ ਵੀ ਬੱਤਰ ਇਹ ਹਾਲਾਤ ਨੇ। ਆਲੇ ਦੁਆਲੇ ਦੇ ਜਿੰਨੇ ਇਲਾਕੇ ਨੇ ਉਹ ਪਾਣੀ ਦੀ ਮਾਰ ਝੱਲ ਰਹੇ ਨੇ।
ਜਨਾਨੀ ਮੇਰੀ ਬਿਮਾਰ ਹੈ, ਮੈਂ ਫਿਰ ਵੀ ਅੱਜ ਸਵੇਰੇ ਰਾਤੀ ਲੈ ਕੇ ਆਇਆ ਇਹਨੂੰ। ਦੇਖ ਲਓ ਕੀ ਹਾਲ ਹੈ, ਮੇਰੇ ਤੱਕ ਪਿੰਨ ਲੱਗੀ ਹੱਥਾਂ ਦੇ।
ਮੈਂ ਸਵੇਰ ਦੇ ਇਹਨਾਂ ਦੇ ਅੰਦਰ ਬੈਠੇ ਹੋਏ ਆ, ਅੱਜ ਫਿਰ ਗਲੂਕੋਜ਼ ਲੱਗਣਾ ਸੀ, ਦੁਬਾਰਾ ਡ੍ਰਿਪ ਲੱਗਣੀ ਸੀ।
ਇੰਨਾ ਗੰਦਾ ਪਾਣੀ, ਬੰਦੇ ਬਿਮਾਰ ਹੋ ਰਹੇ ਆ
ਤਾਂ ਹੁਣ ਘਰੋਂ ਤਾਂ ਨਿਕਲ ਨਹੀਂ ਸਕਦੇ ਫਿਰ।
ਹੁਣ ਕੀ ਕਰੀਏ? ਕੱਲ ਜਾਵਾਂਗੇ, ਪਾਣੀ ਘਰ ਦੀ ਸਫਾਈ ਸਫਾਈ ਕਰਕੇ ਫਿਰ ਕੱਲ ਹੀ ਜਾਵਾਂਗੇ। ਡਾਕਟਰ ਕੋਈ ਮੁਹੱਲੇ ਵਿੱਚ ਆਇਆ ਨਹੀਂ। ਕੀ ਕਰੀਏ? ਇੰਨੇ ਪਰੇਸ਼ਾਨ ਆ, ਹਰ ਵਾਰੀ ਆਉਂਦੇ ਆ, ਫੋਟੋਆਂ ਖਿੱਚ ਕੇ ਲੈ ਜਾਂਦੇ ਆ। ਕੋਈ ਹੱਲ ਸਾਡੀ ਸੁਣ- ਜਨਤਾ ਦਾ ਸੁਣਦਾ ਹੀ ਨਹੀਂ ਕੋਈ ਵੀ।
ਆ ਇੱਧਰ ਵੀ ਹਾਲਾਤ ਸੁਖਵਿੰਦਰ ਜੀ ਜ਼ਰੂਰ ਦਿਖਾਓ।
ਦੇਖੋ, ਅੰਦਰ ਜਾ ਕੇ ਦੇਖੋ,
ਆ ਮੰਜੇ ਦੇ ਉੱਤੇ ਬੈੱਡ ਚਾੜਿਆ ਹੋਇਆ, ਕੋਈ ਉਮੀਦ ਨਹੀਂ ਕਿ ਕਦੋਂ ਪਾਣੀ ਘਟੇਗਾ ਤੇ ਕਦੋਂ ਅਸੀਂ ਚੈਨ ਦੀ ਨੀਂਦ ਸੋਵਾਂਗੇ।
ਅੰਦਰ ਜਾਓ।
ਸਮਾਨ ਖਰਾਬ ਹੋ ਚੁੱਕਿਆ, ਰੋਟੀ ਕਿਸੇ ਨੇ ਨਹੀਂ ਖਾਧੀ।
ਭਾਜੀ। ਸਵੇਰ ਤਿੰਨ ਵਜੇ ਉੱਠੇ ਆ ਵੀਰ ਜੀ, ਸੋ ਕੇ ਵੀ ਨਹੀਂ ਦੇਖਿਆ। ਸਵੇਰ ਤਿੰਨ ਵਜੇ ਕਿਤੇ ਬਾਰਿਸ਼ ਵਜੇ ਤੱਕ ਉੱਠੇ ਹੋਏ ਆ ਭਾਜੀ, ਯਾਰ ਤੱਕ ਸੁੱਤੇ ਹੀ ਨਹੀਂ, ਸੋ ਕੇ ਨਹੀਂ ਦੇਖਿਆ ਅਜੇ ਤੱਕ। ਬਾਰਿਸ਼ ਬੰਦ ਹੀ ਨਹੀਂ ਹੋ ਰਹੀ ਸਵੇਰ ਦੀ ਭਾਈ ਕੱਲ ਦੀ। ਦੱਸੋ ਕੀ ਕਰੀਏ?
ਕਿੱਥੇ ਜਾਈਏ ਆਪਾਂ? ਜਾਈਏ ਕਿੱਥੇ? ਉਹ ਬੋਲੋ ਭਾਈ, ਜਾਈਏ ਕਿੱਥੇ ਯਾਰ? ਹੱਦ ਹੋ ਗਈ ਯਾਰ, ਜਾਈਏ ਕਿੱਥੇ ਵੇ?
ਇੱਕ ਬੈੱਡ ਦੇ ਉੱਤੇ ਬੈੱਡ ਚਾੜ ਕੇ
ਬਾਜ ਬਣਾ
ਬੈੱਡ ਪਾਇਆ ਤਾਂ ਭਰ ਗਿਆ ਪਾਣੀ ਨਾਲ ਭਿੱਜਿਆ ਸਾਰਾ,
ਸਮਾਨ ਰੱਖਿਆ।
ਬਣਾਵਾਂ ਕਿੱਥੋਂ ਬਣਾਵਾਂ ਕਿੱਥੇ ਹੁਣ ਯਾਰ ਭਾਈ ਯਾਰ?
ਕੱਪੜੇ ਗਿੱਲੇ ਹੋਏ ਪਏ ਮੇਰੇ ਸਾਰੇ ਬੈੱਡ ਨਾਲ।
ਬਣਾਵਾਂ ਕਿੱਥੋਂ ਯਾਰ?
ਆ ਦੇਖੋ ਭਾਈ, ਸਾਡਾ ਚੁੱਲ੍ਹਾ ਦੇਖ ਲਓ ਕੀ ਹਾਲ ਹੈ, ਤੇ ਰੋਟੀ ਸਵੇਰ ਦੀ ਨਹੀਂ ਬਣਾਈ।
ਕਿੱਥੋਂ ਬਣਾਵਾਂਗੇ ਯਾਰ?
ਮੇਰੇ ਮਾਂ ਬਾਪ ਰੋਂਦੇ ਪਏ ਉਹ ਵਿਚਾਰੇ, ਕਹਿੰਦੇ ਕਿੱਦਾਂ ਆਈਏ ਅਸੀਂ। ਮੈਂ ਕਿਹਾ ਨਹੀਂ, ਤੁਸੀਂ ਨਹੀਂ ਆਉਣਾ।
ਕਿੱਥੋਂ ਬਣਾਵਾਂਗੇ ਯਾਰ?
ਅਲਮਾਰੀ ਵੀ ਤੱਕ ਪਾਣੀ ਦੀ ਭਰੀ ਪਈ ਹੈ, ਪਾਣੀ ਸਾਰੇ ਕੱਪੜੇ ਭਿੱਜੇ ਪਏ।
ਛੱਡੋ ਯਾਰ।
ਅੱਗੇ ਵੀ ਏਦਾਂ ਹੀ ਪਾਣੀ ਆਉਂਦਾ, ਹਰ ਸਾਲ ਪਾਣੀ ਆਉਂਦਾ।
ਭਾਜੀ ਹਰ ਸਾਲ, ਭਾਜੀ ਹਰ ਸਾਲ ਇਹੀ ਹਾਲ ਆ ਭਾਜੀ, ਕੋਈ ਸੁਣਾਈ ਨਹੀਂ ਹੈਗੀ ਲੋਕਾਂ
ਐਤਕੀ ਐਤਕੀ ਜ਼ਿਆਦਾ ਆਇਆ ਯਾਰ।
ਐਤਕੀ ਐਤਕੀ ਜ਼ਿਆਦਾ ਆ ਗਿਆ, ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈਗੀ।
ਮਹੱਲੇ ਦੀ।
ਇਸ ਵਾਰ ਜ਼ਿਆਦਾ ਹੈ।
ਇਸ ਵਾਰ ਜ਼ਿਆਦਾ ਆ ਗਿਆ ਪਾਣੀ, ਸੰਭਾਲਿਆ ਵੀ ਨਹੀਂ ਗਿਆ, ਸਮਾਨ ਸਾਰੇ ਭਿੱਜ ਗਏ। ਮੇਰੇ ਮੰਮੀ ਆ ਫੋਨ ਆਈ ਜਾਂਦੇ, ਉਹ ਕਹਿੰਦੇ ਅਸੀਂ ਆ ਜਾਂਦੇ। ਮੰਮੀ ਤੁਸੀਂ ਕੀ ਕਰਨ ਆਉਣਾ? ਮੈਂ ਕਿਹਾ ਤੁਸੀਂ ਆਪ ਡੁੱਬਣ ਵਾਲਾ ਕੰਮ ਆ।
ਇਹ ਤਾਂ ਪਾਣੀ ਵੀ ਬਹੁਤ ਗੰਦਾ ਹੈ, ਬਿਮਾਰੀਆਂ ਵੀ ਨਾਲ ਆ ਰਹੀਆਂ ਹੋਣਗੀਆਂ।
ਗੰਦਾ ਭਾਈ ਸਾਰਾ ਨਾਲੇ ਦਾ ਬਹਿ ਆਇਆ।
ਰੋਟੀ ਨਹੀਂ ਖਾਧੀ ਸਵੇਰ ਦੀ ਭਾਜੀ।
ਸਾਰਾ ਕੁਛ ਆ, ਸਵੇਰੇ ਕੁਛ ਨਾ ਚਾਹ ਨਾ ਦੁੱਧ, ਘਰੇ ਕੁਛ ਵੀ ਨਹੀਂ ਹੈਗਾ।
ਆ ਇੱਕ ਵਾਰ ਸੁਖਵਿੰਦਰ ਜੀ ਇੱਧਰ ਜ਼ਰੂਰ ਦਿਖਾਓ, ਆਲੂ ਦੀ ਬੋਰੀ ਹੈ ਕਿਵੇਂ ਪਾਣੀ ਦੇ ਵਿੱਚ ਪਈ ਹੈ।
ਰੇਹੜੀ ਲਾਉਂਦੇ ਭਾਜੀ, ਮਜਬੂਰੀ ਨਾਲ ਰੇਹੜੀ ਲਾਉਂਦੇ ਆ, ਘਰ ਦਾ ਖਰਚਾ ਚਲਾਉਂਦੇ, ਉਹ ਵੀ ਨਹੀਂ। ਆ ਚਾਰ ਦਸ ਦਿਨ ਹੋ ਗਏ ਰੇਹੜੀ ਵੀ ਨਹੀਂ ਲੱਗਦੀ ਸਾਡੇ ਘਰੇ। ਪਾਣੀ ਮੀਂਹ ਦਾ ਮਿੰਟ।
ਸੋ ਰੋ ਰੋ ਕੇ ਬੁਰਾ ਹਾਲ ਹੈ। ਹੋਰ ਵੀ ਘਰਾਂ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਲੋਕ ਇੱਥੇ ਆਪਣਾ ਗੁਜ਼ਾਰਾ ਕਰ ਰਹੇ ਨੇ। ਇੰਨੀ ਮੁਸ਼ਕਲ ਇਹਨਾਂ ਨੂੰ ਆ ਰਹੀ ਹੈ। ਘਰਾਂ ਦੇ ਅੰਦਰ
ਆ ਸਾਡੀ ਮਾਤਾ ਪਿਛਲੇ ਸਾਲ ਬਿਮਾਰ ਹੋ ਗਈ ਸੀ ਪਾਣੀ ਦੀ ਇਨਫੈਕਸ਼ਨ ਨਾਲ।
ਲੱਕ ਲੱਕ ਤੋਂ ਉੱਤੇ ਤੱਕ ਪਾਣੀ ਹੈ। ਸਮਾਨ ਤਾਂ ਵੀ ਬੈੱਡ ਤੇ ਚੜ੍ਹਨਾ ਪੈ ਰਿਹਾ।
ਸਮਾਨ ਸਾਹਿਬ ਬੈੱਡ ਦੇ ਉੱਪਰ ਝਾੜਿਓ, ਦੇਖੋ ਹਾਲਾਤ ਦੇਖੋ ਮੇਰੇ ਬੰਦੇ ਲੇਬਰ ਹਾਲਾਤ ਦੇਖੋ। ਆਹ ਦੇਖੋ ਕੀ ਹਾਲਾਤ ਹੋ ਗਿਆ, ਦੇਖੋ। ਤਾਂ।
ਸੋ ਇੱਧਰ ਮਾਤਾ ਜੀ ਸਾਨੂੰ ਆਵਾਜ਼ਾਂ ਮਾਰਦੇ ਪਏ ਨੇ, ਲੱਗਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਇਹਨਾਂ ਦੇ ਘਰ ਦਾ ਵੀ।
ਇਹ ਦੇਖ ਇੱਧਰ ਵੇਖ,
ਉੱਚਾ ਵੀ ਕੀਤਾ ਮਕਾਨ ਤਾਂ ਵੀ ਪਾਣੀ ਘਰ ਦੇ ਅੰਦਰ
ਅੰਦਰ ਤੇ ਆ ਵੇਖ ਤੁਸੀਂ, ਸਾਰਾ ਸਮਾਨ ਰੁੜ ਗਿਆ। ਆਹ ਭਰਾਵਾ ਇੱਧਰ ਵੇਖ, ਆ ਲੈ ਆ ਲੈ ਕੱਪੜੇ ਕੁਪੜੇ ਸਭ ਸ- ਕੱਪੜੇ ਕੁਪੜੇ ਸਾਰੇ ਖਰਾਬ ਹੋ ਗਏ, ਗੱਦੇ ਸਾਰੇ ਹੋ ਗਏ ਉੱਤੇ ਅਹ ਪਾਣੀ ਦੇ ਵਿੱਚ, ਬੈੱਡ ਬੁੱਡ ਉੱਧਰ ਵੀ ਇੱਧਰ ਵੀ ਦੋਨਾਂ ਪਾਸੇ।
ਆ, ਬੈੱਡ ਸਾਰਾ ਪਾਣੀ ਦੇ ਵਿੱਚ।
ਮੈਂ ਤੇ ਭਰਾਵਾ ਮੇਰੇ ਤਾਂ ਆਦਮੀ ਵੀ ਨਹੀਂ ਹੈਗਾ, ਵਿਧਵਾ ਮੈਂ ਤੇ। ਫਰਿੱਜ ਵੀ ਮੋਟਰ ਵੀ ਵਿੱਚ ਉੱਤੇ ਪਾਣੀ ਸੀਗਾ, ਉਹ ਪੂਰਾ ਚੜਿਆ ਆ।
ਪਹਿਲਾਂ ਪਾਣੀ ਇਹ ਤੋਂ ਵੀ ਜ਼ਿਆਦਾ ਵੱਧ ਸੀ।
ਐਨਾ ਇਹ ਵੇਖ ਨਿਸ਼ਾਨ ਲੱਗਾ ਭਰਾਵਾ, ਇਹ ਵੇਖ ਆਵੇ ਨਿਸ਼ਾਨ ਲੱਗਾ ਭਰਾਵਾ। ਅਸੀਂ ਤੇ ਨਾ ਸਵੇਰ ਦੀ ਨਾ ਰੋਟੀ ਨਾ ਪਾਣੀ ਨਾ ਕੁਛ ਖਾਧਾ, ਨੁਕਸਾਨ ਹੋ ਗਿਆ ਡੇਢ ਦੋ ਦੋ ਲੱਖ ਦਾ ਤੇ ਹੋ ਹੀ ਗਿਆ ਹੁਣ।
ਕਿੰਨਾ ਕੁ ਨੁਕਸਾਨ ਹੋ ਗਿਆ?
ਆਹ ਵੇਖ ਇੱਧਰ ਵੇਖ, ਆਹ ਇੱਧਰ ਆ ਜਾ, ਆਹ ਵੇਖ ਉਹ ਸੈਟੀਆਂ ਆ ਵੇਖ, ਬੈੱਡ ਇੱਧਰ ਵੀ ਹੋਵੇ ਉੱਤੇ ਚੜਿਆ ਪਾਣੀ, ਵੇਖ ਤੇ ਸਹੀ ਇੱਧਰ ਮਾਰਨਾ ਇੱਧਰ ਸਾਡਾ ਤੇ ਜ਼ਿਆਦਾ ਹੀ ਨੁਕਸਾਨ ਹੈ।
ਹਾਲਾਤ ਇੰਨੇ ਬਦ ਤੋਂ ਬੱਤਰ ਹੋ ਚੁੱਕੇ ਨੇ, ਬੈੱਡ ਜਿਹੜੇ ਨੇ ਉਹ ਵੀ ਪਾਣੀ ਦੇ ਵਿੱਚ,
ਉਹ ਸੈਟੀਆਂ ਵੇਖ, ਸੈਟੀਆਂ ਦਾ ਵੀ ਬੁਰਾ ਹਾਲ ਹੈ, ਫਰਿੱਜ ਵੀ ਉਹ ਵੇਖ ਲੈ, ਸਾਰਾ ਦੁਕਾਨ ਸਾਰਾ ਹੋ ਗਿਆ ਖਰਾਬ।
ਉਹ ਸਾਰਾ ਸਮਾਨ ਖਰਾਬ ਹੋ ਗਿਆ ਹੋਣਾ ਹੁਣ ਤਾਂ।
ਰਸੋਈ ਵੇਖ ਜਾ ਕੇ ਦੇਖ ਲਓ ਕੀ ਹਾਲ ਹੈ, ਵੇਖ ਲਓ ਤੁਸੀਂ, ਆਹ ਵੇਖ ਲਓ, ਵੇਖ ਲਓ ਤੁਸੀਂ ਆਪ ਹੀ ਉਹ ਵੇਖ ਲਓ, ਮਸ਼ੀਨਾਂ ਵੀ ਖਰਾਬ ਹੋ ਗਈਆਂ, ਸਾਰਾ ਕੁਝ ਖਰਾਬ ਹੋ ਗਿਆ। ਹਜੇ ਕੀ ਕੀ ਦਿਖਾਈਏ ਤੁਹਾਨੂੰ। ਫਰਿੱਜ ਤੇ ਇੱਥੇ ਇੱਥੇ ਪਾਣੀ ਸੀਗਾ, ਇੱਥੇ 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 ਇੱਥੇ। ਆਹ ਦੇਖ, ਆਹ ਰਸੋਈ ਦਾ ਹਾਲ ਵੇਖ ਲੈ, ਆਹ ਸਭ ਲੱਕੜਾਂ ਲੁਕੜਾਂ ਸਭ ਖਰਾਬ।
ਕੀ ਉਮੀਦ ਕੀ ਹੈ, ਕਦੋਂ ਤੱਕ ਇਹ ਪਾਣੀ ਘਟੇਗਾ ਤੇ ਕ- ਕਦੋਂ ਤੁਸੀਂ ਸੁੱਖ ਦਾ ਸਾਹ ਲਓਗੇ?
ਪਤਾ ਨਹੀਂ ਹੁਣ ਸਾਨੂੰ ਹੁਣ ਕੀ ਪਤਾ ਸੁੱਖ ਦਾ ਸਾਹ। ਮੈਂ ਤਾਂ ਉੱਤੋਂ ਵੀ ਡਿੱਗਣ ਲੱਗੀ ਸੀ ਭਰਾਵਾ ਥੱਲੇ। ਇੱਧਰ ਵੇਖ ਲੈ, ਇੱਧਰ ਵੇਖ ਲੈ ਦੁਕਾਨ 'ਚ ਆਹ ਵੇਖ ਲੈ, ਆਹ ਦੁਕਾਨ ਨਹੀਂ ਹੈ ਤੇ ਕਮਰਾ ਹੀ ਬਣਾਇਆ ਆ ਭਰਾਵਾ।
ਇੱਕ ਵਾਰ ਇੱਧਰ ਵੀ ਤਸਵੀਰ ਦਿਖਾਓ। ਇਹ ਦੁਕਾਨ ਹੈ ਤੁਹਾਡੀ?
ਸਮਾਨ ਪਿਆ ਮੇਰੀ ਪੋਤਰੀ ਦੇ ਕੱਪੜੇ ਸਾਰੇ ਵਿਚਾਰੀ ਦੇ ਵਿੱਚ ਸਾਰੇ ਪਏ ਵਿੱਚ ਵਿਚਾਰੀ ਦੇ।
ਸਭ ਸਾਰੇ ਵਿੱਚ ਹੀ ਪਾਣੀ ਦੇ ਅੰਦਰ ਹੀ ਸਾਰਾ ਖਰਾਬ ਹੋ ਗਿਆ।
ਉਹ ਅਲਮਾਰੀਆਂ ਦੇ ਵਿੱਚ ਉਹ ਨਵੀਂ ਅਲਮਾਰੀ ਹੁਣ ਲਿਆਂਦੀ ਆ, ਵੇਲੇ ਪਾਣੀ ਉੱਤੇ ਤਾਂ ਤੱਕਣ ਸੀਗਾ, ਇੱਥੇ ਤੱਕਣ ਪਾਣੀ ਸੀਗਾ। ਕੀ ਕਰੀਏ ਦੱਸ ਹੁਣ, ਕੋਈ ਹੈ ਹੀ ਨਹੀਂ, ਕੋਈ ਚੀਜ਼ ਹੀ ਨਹੀਂ ਰਹੀ, ਕੁਛ ਵੀ ਨਹੀਂ ਰਿਹਾ, ਸਾਰਾ ਕੁਝ ਰੁੜ ਗਿਆ ਭਰਾਵਾ। ਆ ਕੀ ਕਰੀਏ?
ਸਵੇਰ ਦੀ ਰੋਟੀ ਖਾਧੀ ਤੁਸੀਂ ਕਿ ਨਹੀਂ?
ਨਹੀਂ ਰੋਟੀ ਰੋਟੀ ਕਿੱਥੇ ਬਣਾਉਣੀ ਰੋਟੀਆਂ? ਇਹ ਕਿੱਦਾਂ ਡਿੱਗਿਆ ਵੇ ਆਹ ਕੱਪੜਾ, ਆਹ ਦੇਖ ਲੈ ਭਰਾਵਾ, ਜਾ ਪੋਤਰਾ ਵਿਚਾਰੇ ਸਾਰੇ ਉੱਤੇ ਚੜੇ ਹੋਏ ਆ, ਕੀ ਕਰੀਏ। ਮੋਟਰ ਦੇ ਥੱਲੇ ਹੁਣ ਆਇਆ ਪਾਣੀ।
ਇਹ ਇੱਟਾਂ ਲਾਈਆਂ ਹੋਈਆਂ ਵੇਖ ਲੈ ਕਿੰਨੀਆਂ ਕਿੰਨੀਆਂ, ਮੈਂ ਆਪ ਕੀ ਕਰਾਂ ਹੁਣ ਮੈਂ ਦੱਸ।
ਇਸੇ ਕਰਕੇ ਪ੍ਰਬੰਧ ਕੀਤੇ ਵੀ ਜੇ ਮੀਂਹ ਆ ਜਾਵੇ ਜਾਂ ਪਾਣੀ ਜ਼ਿਆਦਾ ਆ ਜਾਵੇ ਤਾਂ ਘਰ ਦੇ ਅੰਦਰ ਨਾ ਵੜੇ।
ਹਾਂ, ਇਹੀ ਪ੍ਰਬੰਧ ਹੋਵੇ ਫਿਰ ਹੁਣ। ਅੱਗੇ ਵੀ ਅੱਗੇ ਵੀ ਇਹਨਾਂ ਨੇ ਅੱਗੇ ਵੀ ਪਾਣੀ ਆਇਆ ਸੀ, ਪਰ ਥੋੜਾ ਘੱਟ ਆਇਆ ਸੀ।
ਪਰ ਪ੍ਰਬੰਧ ਜਿਹੜੇ ਆ ਉਹ ਵੀ ਸਾਰੇ ਖਤਮ ਹੋ ਗਏ।
ਅੱਗੇ ਵੀ ਇਹਨਾਂ ਨੇ ਕਿਹਾ ਸੀ ਅਸੀਂ ਸਮਾਨ ਨੁਕਸਾਨ ਦੇ ਪੈਸੇ ਦੇਵਾਂਗੇ, ਲਿਖ ਕੇ ਵੀ ਲੈ ਗਏ ਸੀ, ਕੁਛ ਨਹੀਂ ਦਿੱਤਾ ਇਹਨਾਂ ਨੇ।
ਧਿਆਨ ਨਾਲ, ਧਿਆਨ ਨਾਲ।
ਹੁਣ ਤਾਂ ਤੁਸੀਂ ਸਾਨੂੰ ਜ਼ਰੂਰ ਅ, ਕੋਸ਼ਿਸ਼ ਕਰਨਾ। ਬਹੁਤ ਬੁਰਾ ਹਾਲ ਹੋਇਆ, ਬਹੁਤ ਸਾਡੇ ਬਹੁਤ ਬੁਰਾ ਹਾਲ ਹੋਇਆ। ਹਾਂ, ਮੈਂ ਸੱਤਰ ਸਾਲ ਦੀ ਮੇਰੀ ਉਮਰ ਹੈ। ਹਾਂ, ਮੇਰੀ ਸੱਤਰ ਸਾਲ ਦੀ ਉਮਰ ਹੈ।
ਗੁਜ਼ਾਰਾ ਕਿਵੇਂ ਕਰਦੇ ਹੋ ਘਰ ਦਾ?
ਗੁਜ਼ਾਰਾ ਕਿਵੇਂ? ਉੱਤੇ ਕਮਰੇ ਦੋ ਕੁ ਕਿਰਾਏ ਤੇ ਤਰੇ ਚੜਾਏ ਹੋਏ ਬਸ। ਕਿਵੇਂ ਕਰਨਾ ਗੁਜ਼ਾਰਾ, ਤੁਸੀਂ ਆਪ ਦੱਸੋ। ਆਦਮੀ।
ਸੋ ਅੱਗੇ ਚੱਲਦੇ ਹਾਂ, ਹੋਰ ਘਰਾਂ ਦੇ ਵਿੱਚ ਵੀ ਦਿਖਾਉਂਦੇ ਹਾਂ। ਕਿਸੇ ਦੇ ਘਰ ਦੀਆਂ ਰਜਾਈਆਂ ਜਿਹੜੀਆਂ ਨੇ, ਬਾਹਰ ਨਿਕਲਿਆ ਹੋਇਆ ਸਮਾਨ ਸਾਰਾ, ਗੋਡੇ ਗੋਡੇ ਪਾਣੀ ਭਰ ਚੁੱਕਿਆ ਹੋਇਆ। ਲੋਕ ਪਰੇਸ਼ਾਨ ਨੇ, ਕੰਮਾਂ ਤੇ ਜਾ ਨਹੀਂ ਪਾ ਰਹੇ, ਪਾਣੀ ਇੰਨਾ ਹੈ। ਕਿਸੇ ਨੇ ਰੋਟੀ ਨਹੀਂ ਖਾਧੀ ਇੱਥੇ,
ਹਾਲਾਤ ਬਹੁਤ ਮਾੜੇ ਆ।
ਗੰਦੇ ਪਾਣੀ ਦੇ ਵਿੱਚ ਬਹਿਣ ਨੂੰ ਮਜਬੂਰ ਨੇ।
ਇੱਕ ਕਮਰੇ 'ਚ ਸਵੇਰੇ ਦਸ ਬਾਰਾਂ ਜਣੇ ਵੜੇ ਹੋਏ ਆ। ਆ ਇੱਕ ਕਮਰੇ 'ਚ ਸਾਰਾ ਟੱਬਰ ਅਸੀਂ ਸਵੇਰ ਦੇ ਵੜੇ ਹੋਏ ਆ। ਇਹਨਾਂ ਦੇ ਮਾੜਾ ਜਿਹਾ ਉੱਚਾ ਸੀ ਤਾਂ ਅੰਦਰ ਬਚਾਅ ਹੋਇਆ ਪਿਆ। ਸਾਰੇ ਜਣੇ ਇਹਨਾਂ ਦੇ ਅੰਦਰ ਬੈਠੇ ਹੋਏ ਆ।
ਬਈ ਇੱਕੋ ਹੀ ਕਮਰਾ ਉੱਚਾ ਸੀ, ਬਾਕੀ ਸਾਰਾ ਪਾਣੀ 'ਚ।
ਇਹ ਬਸ ਸਾਰੇ ਡੁੱਬੇ ਪਏ ਆ, ਇੱਧਰ ਹੀ ਬੈਠੇ ਆ ਸਵੇਰ ਦੇ।
ਨਹੀਂ, ਇਹਨਾਂ ਤੁਹਾਡੇ ਵੀ ਵੜਿਆ ਪਾਣੀ।
ਸਾਰਿਆਂ ਦੇ, ਸਾਡੇ ਸਭ ਦੇ ਵੜਿਆ ਹੋਇਆ ਪਾਣੀ। ਸਾਡੇ ਬੈੱਡ ਤੱਤੇ ਵੀ ਸੀ ਸਵੇਰੇ।
ਆ ਖੋਲ ਦਰਵਾਜ਼ੇ ਖੋਲ, ਆ ਜਾਓ ਸਰ, ਆ ਜਾਓ, ਆ ਜਾਓ।
ਸੋ ਹੁਣ ਅੱਗੇ ਚੱਲਦੇ ਹਾਂ। ਢੋਕਾ ਮਹੱਲਾ
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਤੁਸੀਂ ਆਪ ਹੀ ਨਾ ਗਿਰ ਜਿਓ।
ਇਲਾਕਾ ਹੈ, ਸਾਡਾ ਆਪਣਾ ਬੈਲੈਂਸ।
ਆ ਜਾਓ ਭਾਈ, ਧਿਆਨ ਨਾਲ। ਆ ਦੇਖੋ ਭਾਈ ਹਾਲ। ਆਜੋ ਭਾਈ, ਆਜੋ, ਤੁਹਾਨੂੰ ਦਿਖਾਈਏ, ਚਾਨਣ ਪਾਓ। ਆਜੋ ਭਾਈ, ਆਜੋ, ਲਾਈਟ ਜਲਾ ਕੇ ਆਓ।
ਭਾਜੀ, ਸਭ ਤੋਂ ਪਹਿਲਾਂ ਤਾਂ ਅੰਦਰ ਜਾਣ ਤੋਂ ਪਹਿਲਾਂ ਮੈਨੂੰ ਇਹੀ ਦੱਸ ਦਿਓ, ਆ ਜਿਹੜੇ ਐਕਟਿਵਾ ਖੜੇ ਨੇ ਸਟਾਰਟ ਹੋ ਜਾਣਗੇ?
ਇਹ ਭਾਜੀ ਖਰਾਬ ਹੋ ਗਏ ਹੁਣ, ਇਹਦਾ ਚਾਰ ਲੱਖ ਦਾ ਤੇ ਨੁਕਸਾਨ ਹੋ ਗਿਆ ਸਾਡਾ। ਚਾਰ ਲੱਖ ਦੀਆਂ ਗੱਡੀਆਂ ਖੜੀਆਂ ਆਪਣੀਆਂ। ਉਧਰ ਬੈੱਡਾਂ ਦੇ ਹਾਲ ਦੇਖੋ, ਹਜੇ ਹੁਣ ਨਵੇਂ ਬਣਵਾਏ ਮੈਂ ਬੈੱਡ ਸਾਰੇ ਕੰਡਮ।
ਚਾਰ ਦੇ ਚਾਰ ਐਕਟਿਵਾ ਪਾਣੀ ਦੇ ਵਿੱਚ।
ਆ ਲੋ ਜੀ, ਬੈੱਡਾਂ ਦੇ ਹਾਲ ਦੇਖੋ, ਨਵੇਂ ਬੈੱਡ ਤਿਆਰ ਕਰਾਏ ਆ ਹੁਣ।
ਥੋੜਾ ਅੱਗੇ ਹੋ ਜਾਓ।
ਸਾਰੇ ਬੈੱਡ ਖਰਾਬ, ਕਿਚਨ ਪੂਰੀ ਖਰਾਬ। ਇੱਥੇ ਸਾਡੀ ਸਿਸਟਰ ਰਹਿੰਦੀ ਹੈ ਜੀ, ਉਹਦਾ ਹੁਣ ਆਪਰੇਸ਼ਨ ਹੋਣਾ ਹੈ, ਕੱਲ ਦੀ ਡੇਟ ਹੈ।
ਕੱਲ ਦੀ ਆਪਰੇਸ਼ਨ ਦੀ ਡੇਟ ਸੀਗੀ ਜੀ।
ਲੱਤ ਦੀ, ਲੱਤ ਦਾ ਆਪਰੇਸ਼ਨ, ਉਹਦਾ ਲਿਗਾਮੈਂਟ ਫਟ ਗਏ ਆ ਲੱਤ ਦੇ।
ਤੇ ਹੁਣ ਕਿੱਥੇ ਨੇ ਇਸ ਟਾਈਮ?
ਉੱਪਰ ਲੈ ਕੇ ਗਏ ਆ ਰਾਤ ਦਿਨੇ ਚੱਕ ਕੇ, ਸਵੇਰੇ ਸਵੇਰੇ ਉਹਨਾਂ ਨੂੰ ਚੱਕ ਕੇ ਲੈ ਕੇ ਗਏ ਆ ਜਦੋਂ ਪਾਣੀ ਆ ਗਿਆ ਇੱਕੋ ਦਮ।
ਆ ਫਰਿੱਜ ਤੁਸੀਂ ਉੱਤੇ ਚੜਾਇਆ, ਬਚ ਗਿਆ ਹੋਊਗਾ ਕਿ ਇਹ ਵੀ ਗਿਆ?
ਹਾਂ, ਸਭ ਗਿਆ ਜੀ, ਸਭ।
ਇਹ ਵੀ ਸਭ ਗਿਆ ਸਰ, ਅੰਦਰ ਹਲੇ ਦੇਖੋ, ਹੋਰ ਜਾ ਕੇ ਦੇਖੋ ਅੰਦਰ।
ਇਹ ਪਾਣੀ ਨਾਲ ਭਰਿਆ ਪਿਆ ਜੀ ਸਾਰਾ, ਇਹ ਸਾਰਾ ਪਾਣੀ ਨਾਲ, ਐਡਾ ਐਡਾ ਪਾਣੀ ਸੀਗਾ, ਐਡਾ ਐਡਾ ਪਾਣੀ ਸੀ ਇੱਥੇ ਘੱਟੋ ਘੱਟ ਪੰਜ ਪੰਜ ਫੁੱਟ ਪਾਣੀ।
ਸੋ ਬਚਾਅ ਕਰਨ ਦੀ ਕੋਸ਼ਿਸ਼ ਤਾਂ ਕੀਤੀ ਗਈ ਲੋਕਾਂ ਦੇ ਵੱਲੋਂ, ਪਰ ਪਾਣੀ ਇੰਨਾ ਜ਼ਿਆਦਾ ਸੀ ਕਿ ਇੰਨੀ ਉਚਾਈ ਦੇ ਉੱਤੇ ਚੜਾਏ ਹੋਏ ਫਰਿੱਜ ਵੀ ਬਚ ਨਹੀਂ ਪਾਏ।
ਆ ਐਲਸੀਡੀ ਤੱਕ ਲਾ ਲਈਏ ਭਾਜੀ, ਇੰਨਾ ਪਾਣੀ ਸੀ ਇੱਥੇ। ਆ ਦਿਖਾਓ, ਕੈਮਰੇ 'ਚ ਦਿਖਾਓ, ਐਲਸੀਡੀਆਂ ਵੀ ਲਾ ਲਈ।
ਪਹਿਲਾਂ ਪਾਣੀ ਹੋਰ ਵੱਧ ਸੀ,
ਹਾਂਜੀ, ਇੰਨਾ ਇੰਨਾ ਪਾਣੀ ਸੀ ਭਾਜੀ।
ਇੰਨਾ ਪਾਣੀ ਸੀ, ਐਲਸੀਡੀਆਂ ਵੀ ਲਾਣੀਆਂ ਪੈ ਗਈਆਂ।
ਹੁਣ ਪੱਧਰ ਥੋੜਾ ਜਿਹਾ ਘਟਿਆ।
ਆ ਹੁਣ ਘਟਿਆ ਜਾ ਕੇ ਥੋੜਾ ਜਿਹਾ।
ਹਾਂਜੀ ਹਾਂਜੀ।
ਐਲਸੀਡੀਆਂ ਵੀ ਲਾਈਆਂ, ਸਾਰਾ ਕੁਝ ਲਾਇਆ ਕਿ ਪਾਣੀ ਉੱਤੇ ਆ ਰਿਹਾ ਸੀ ਇੰਨਾ ਜ਼ਿਆਦਾ। ਇੰਨੇ ਫੋਨ ਕੀਤੇ, ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਝ ਨਹੀਂ ਹੈਗਾ।
ਅੰਦਰ ਵੀ ਦਿਖਾਓ ਅੰਦਰ ਦਾ।
ਅੰਦਰ ਵੀ ਦੇਖੋ ਭਾਜੀ, ਆ ਜਾਓ, ਆ ਜਾਓ ਅੰਦਰ ਆ ਜਾਓ। ਹੋਰ ਆ ਜਾਓ, ਆ ਜਾਓ ਭਾਜੀ, ਅੱਗੇ ਅਗਲੇ ਕਮਰੇ ਦੇ।
ਆਹ ਹਾਲਾਤ ਦੇਖੋ ਘਰਾਂ ਦੇ। ਘਰ ਲੋਕਾਂ ਨੇ ਉੱਚੇ ਵੀ ਕੀਤੇ ਹੋਏ ਨੇ, ਪਰ ਫਿਰ ਵੀ ਪਾਣੀ ਨੇ ਘਰਾਂ ਦਾ ਸਾਰਾ ਸਮਾਨ ਤਬਾਹ ਕਰਕੇ ਰੱਖ ਦਿੱਤਾ।
ਉਧਰ ਕੀ ਵੇਖਣਾ, ਛੱਡੋ, ਰਹਿਣ ਦੋ। ਉਹ ਇੱਥੇ ਉਹੀ ਹਾਲ ਜੋ ਉਧਰ ਹਾਲ ਆ, ਇਹਨਾਂ ਨੂੰ ਬੁਰਾ ਹਾਲ ਥੋੜਾ ਆ। ਅੱਗੇ ਚੱਲ ਜਾਓ, ਅੱਗੇ ਵੇਖੋ ਉਹਨਾਂ ਘਰ ਨਾਲ ਦੇ ਬੰਦੇ ਲਾ ਲੈ ਜਾਓ ਅੰਦਰ, ਖਾਓ ਇਹਨਾਂ ਘਰ।
ਦੇ ਗੋਡਿਆਂ ਤੋਂ ਉੱਤੇ ਪਾਣੀ ਪੈ ਚੁੱਕਿਆ, ਛੱਤਾਂ ਤੇ ਲੋਕ ਖੜੇ ਨੇ।
ਭਾਈ, ਇੱਕ ਗੱਲ ਹੋਰ ਵੀ, ਆਪਣੇ ਘਰ 'ਚ ਕੈਦ ਹੋਏ ਪਏ ਆ।
ਆਪਣੇ ਘਰ 'ਚ ਹੀ ਕੈਦ ਹੋਏ ਪਏ ਹੋ?
ਜੀ।
ਕਿੰਨਾ ਪਾਣੀ ਹੈ ਅੰਦਰ?
ਨਾ ਪਾਣੀ ਨਾ ਬਿਜਲੀ। ਗਲੀਆਂ 'ਚ ਪਾਣੀ ਬਹੁਤ ਹੈ, ਪਰ ਘਰ 'ਚ ਪੀਣ ਵਾਲਾ ਪਾਣੀ ਨਹੀਂ ਹੈਗਾ। ਮਤਲਬ ਪਰੇਸ਼ਾਨ ਹੋ ਗਏ ਆ ਜੀ, ਸਵੇਰ ਤੋਂ ਲੈ ਕੇ ਹੁਣ ਤੱਕ ਕੈਦ ਹੋਏ ਪਿਆ ਘਰ 'ਚ। ਇਹ ਪਤਾ ਨਹੀਂ ਕਿੰਨੇ ਦਿਨ ਰਹਿਣਾ, ਕਿੰਨੇ ਦਿਨ ਨਹੀਂ ਰਹਿਣਾ, ਇਹ ਵੀ ਨਹੀਂ ਪਤਾ ਹੁੰਦਾ।
ਥੋੜਾ ਬਹੁਤ ਪਾਣੀ ਘਟਿਆ?
ਹਾਂ, ਪਾਣੀ ਘਟਿਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਉਮੀਦ ਹੈ ਹੋਰ ਘਟੇਗਾ ਜਾਂ ਵਧੇਗਾ?
ਘਟਣਾ ਹੀ ਚਾਹੀਦਾ ਜੀ, ਉਮੀਦ ਤਾਂ ਇਹੀ ਹੈ ਘਟੇ। ਜੇ ਸਾਲਾਂ ਪਰ ਮੀਂਹ ਪੈਂਦਾ, ਘਟਣ ਦੇ ਚਾਂਸਸ ਕਾਫੀ ਨੇ।
ਹੁਣ ਸਮਾਨ ਕਿੰਨਾ ਕੁ ਖਰਾਬ ਹੋ ਗਿਆ ਤੁਹਾਡਾ?
ਭਾਜੀ, ਸਾਡੀ ਰਿਹਾਇਸ਼ ਉੱਪਰ ਹੈ, ਸਾਨੂੰ ਚਲੋ ਇੰਨਾ ਨੁਕਸਾਨ ਨਹੀਂ। ਨੀਚੇ ਜਿਹੜੇ ਕਿਰਾਏਦਾਰ ਆ, ਉਹਨਾਂ ਦਾ ਨੁਕਸਾਨ ਹੋਇਆ, ਮਤਲਬ ਖਾਣ ਪੀਣ ਦਾ ਜਿਹੜਾ।
ਸੋ ਛੱਤਾਂ ਤੇ ਲੋਕ ਚੜੇ ਹੋਏ ਨੇ, ਪਾਣੀ ਅੱਗੇ ਵੱਧਦਾ ਜਾ ਰਿਹਾ ਹੋਰ। ਭਾਜੀ, ਕਿੰਨਾ ਕੁ ਪਾਣੀ ਘਰ ਦੇ ਅੰਦਰ ਹੈ?
ਬਹੁਤ ਪਾਣੀ ਜੀ, ਦੇਖੋ ਭਰਿਆ ਪਿਆ ਅੰਦਰ, ਪੂਰਾ ਪੂਰਾ ਪਾਣੀ ਭਰਿਆ ਪਿਆ। ਗੱਦੇ ਸਾਰੇ, ਬਿਸਤਰੇ ਸਾਰੇ, ਪਲੰਗ ਖਰਾਬ ਹੋ ਗਏ ਸਾਰੇ, ਸਭ ਟੁੱਟ ਗਏ ਮੇਰੇ।
ਬਿਸਤਰੇ ਸਾਰੇ ਸਭ ਟੁੱਟੇ ਪਏ ਸਾਰੇ।
ਇਹਨਾਂ ਦੇ ਪਰੇਸ਼ਾਨ ਅਸੀਂ ਹੈਗੇ ਆ, ਕੈਦ ਹੋ ਗਏ ਆ, ਕੈਦ ਪਾਣੀ 'ਚ ਵੀ ਕੈਦ ਹੋ ਗਏ ਅਸੀਂ ਬੈਠੇ, ਘਰ 'ਚ ਕੈਦ ਹੋ ਗਏ ਹਾਂ।
ਪਾਣੀ ਅੰਦਰ ਪੂਰਾ, ਸਭ ਕੁਝ ਅੰਦਰ ਬਰਬਾਦ।
ਬਹੁਤ ਪਾਣੀ ਭਰਿਆ, ਮੋਟਰ ਸਭ ਖਰਾਬ ਹੋ ਗਈ, ਸਭ ਸੜ ਗਿਆ ਆਪਣਾ।
ਦੇਖ ਲਓ, ਅੰਦਰ ਜਾ ਕੇ ਵੇਖ ਸਕਦੇ।
ਆਜੋ।
ਤੁਹਾਡੇ ਇਲਾਕੇ 'ਚ ਨਾ ਪਿਛਲੇ ਸਾਲ ਵੀ ਪਾਣੀ ਨੇ ਕਾਫੀ ਮਾਰ ਕੀਤੀ ਸੀ।
ਹਾਂਜੀ ਹਾਂਜੀ।
ਆਹੀ ਬੁੱਢੇ ਦਰਿਆ ਦਾ ਪਾਣੀ ਜਿਹੜਾ ਘਰਾਂ ਦੇ ਵਿੱਚ ਵੜਿਆ ਸੀ, ਪਰ ਪਿਛਲੀ ਵਾਰ ਨਾਲੋਂ ਹਾਲਾਤ ਕਿਸ ਤਰੀਕੇ ਦੇ ਨੇ?
ਹਾਂਜੀ,
ਪਾਣੀ ਵੱਧ ਆਇਆ ਜਾਂ ਪਿਛਲੀ ਵਾਰ ਘੱਟ ਸੀ?
ਵੱਧ ਗਿਆ ਪਾਣੀ, ਵੱਧ ਗਿਆ।
ਪਾਣੀ ਬਹੁਤ ਵੱਧ ਗਿਆ ਜੀ, ਪਾਣੀ
ਇਸ ਵਾਰ ਪਾਣੀ ਵੱਧ ਗਿਆ।
ਹਾਂਜੀ, ਵੱਧ ਗਿਆ ਪਾਣੀ।
ਬਹੁਤ ਜ਼ਿਆਦਾ ਪਾਣੀ ਵੱਧ ਗਿਆ ਭਾਈ ਸਾਹਿਬ। ਅਸੀਂ ਪਰੇਸ਼ਾਨ ਹੋ ਗਏ ਆ, ਦੇਖੋ ਗੱਦੇ ਗੁੱਦੇ ਸਭ, ਪਲੰਗ ਪੁਲੰਗ ਸਭ ਟੁੱਟਿਆ।
ਬਿਸਤਰੇ ਸਾਰੇ,
ਉੱਤੋਂ ਪਾਣੀ ਵੀ ਸਾਰਾ ਗੰਦਾ ਹੈ।
ਪਾਣੀ ਸਾਰਾ ਗੰਦਾ ਕਾਲਾ ਸਾਹ ਪਾਣੀ ਹੈ, ਬੱਚੇ ਬਿਮਾਰ ਹੋਣੇ।
ਗੰਦਾ ਪਾਣੀ। ਬੱਚੇ ਸਾਡੇ ਬਿਮਾਰ ਹੋ ਜਾਣਗੇ। ਉਹ ਬੈੱਡ ਦੇਖੋ ਸਾਡੇ, ਇੱਕਦਮ ਟੁੱਟ ਗਏ ਬੈੱਡ।
ਕੀ ਕਰੀਏ?
ਉਹ ਇੱਕਦਮ ਹੀ ਅਚਾਨਕ ਹੀ ਆਇਆ ਪਾਣੀ ਨਾ, ਇੱਕਦਮ ਹੀ ਆ ਗਿਆ ਪਾਣੀ। ਇਹ ਦੇਖੋ ਜੀ, ਅੰਦਰ ਦੇਖਣਾ, ਨੀਵਾਂ ਹੈਗਾ ਨਾ ਜਰਾ,
ਆਰਾਮ ਜੀ ਤੱਕ ਆਰਾਮ ਨਾਲ। ਉਹਨੇ ਲੱਗੀ ਹੈ ਪੌੜੀ ਬੱਚੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੱਕ ਵਾਰ ਸਾਨੂੰ ਹਾਲਾਤ ਜ਼ਰੂਰ ਦਿਖਾਓ ਘਰ ਦੇ।
ਆ ਲਓ, ਰਸੋਈ ਦਾ ਹਾਲ ਦੇਖੋ ਕੀ ਹੈ।
ਇਹ ਦੇਖ ਲਓ, ਇਹ ਦੇਖ ਲਓ ਤੁਸੀਂ ਆਪ ਦੇਖ ਲਓ।
ਰਸੋਈ ਦਾ ਆਪਾਂ ਰੋਟੀ ਬਣਾਈ ਸਵੇਰੇ
ਰੋਟੀ ਖਾਧੀ ਹੈ?
ਨਾ, ਰੋਟੀ ਨਹੀਂ ਕਿਤੇ ਬਣਾਈ ਨਹੀਂ, ਚਾਹ ਹੀ ਨਹੀਂ ਬਣਾਈ ਤੇ ਰੋਟੀ ਕਿੱਥੋਂ ਖਾਣੀ ਹੈ?
ਨਾ ਕੁਝ ਨਹੀਂ ਖਾਧੀ।
ਰੋਟੀ
ਸਵੇਰ ਦੇ ਭੁੱਖੇ ਭਾਣੇ
ਹੋਰ ਇੰਨਾ ਨਾ ਜ਼ਿਆਦਾ ਗੰਦ ਹੈ, ਪੁੱਛੋ ਨਾ।
ਸਵੇਰ ਦੇ ਬੈਠੇ ਹਾਂ ਅਸੀਂ, ਸਵੇਰ ਦੇ ਇੱਦਾਂ ਹੀ ਬੈਠੇ ਅਸੀਂ।
ਦੇਖੋ ਆ ਰਿਮੋਟ ਸਭ ਸਾਰਾ ਕੁਝ ਪਾਣੀ 'ਚ ਖਰਾਬ ਹੋ ਗਿਆ ਜੀ। ਬੈਗ ਵੱਡੇ ਗੁੱਡੇ ਸਭ ਹੋ ਗਏ ਸਾਰੇ ਸਾਰੇ।
ਬੈੱਡਾਂ ਦੇ ਬੈੱਡ ਚਾੜੇ।
ਦੇਖੋ, ਆ ਦੇਖੋ ਬੈੱਡ ਵਿਛਾੜੇ ਆ, ਦੇਖੋ ਅਲਮਾਰੀ ਵੀ ਖਰਾਬ ਹੋਈ, ਇੰਨਾ ਨਾ ਪਾਣੀ ਸੀ ਘਟ ਗਿਆ, ਹੁਣ ਕੁਝ ਘਟਿਆ ਮਾੜਾ ਮੋਟਾ ਤਾਂ ਪੂਰਾ ਭਰ ਗਿਆ ਸੀ ਪਾਣੀ ਨਾਲ। ਇੰਨਾ ਪਰੇਸ਼ਾਨ ਹੋ ਗਏ ਅਸੀਂ ਨਾ।
ਕੱਪੜੇ ਵੀ ਖਰਾਬ ਹੋ ਗਏ ਹੋਣਗੇ।
ਸਾਰੇ ਕੱਪੜੇ ਜੀ, ਅਲਮਾਰੀ ਪੂਰੇ ਪਾਣੀ, ਕ- ਕੱਪੜੇ ਖਰਾਬ ਹੋ ਸਾਰੇ ਹੋ ਗਏ। ਬੱਚੇ ਬ- ਬਸਤੇ ਖਰਾਬ ਹੋ ਗਏ, ਬੂਟ ਸਭ ਖਰਾਬ ਹੋ ਗਏ।
ਹਾਲਾਤ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਸ਼ਹਿਰ ਦੇ ਹਾਲਾਤ ਨੇ। ਲੁਧਿਆਣਾ ਦੇ ਜਿੰਨੇ ਇਲਾਕੇ ਨੇ ਬੁੱਢੇ ਦਰਿਆ ਦੇ ਨਾਲ ਲੱਗਦੇ, ਸਭ ਦੇ ਅੰਦਰ ਬੁੱਢਾ ਦਰਿਆ ਓਵਰਫਲੋ ਹੋਣ ਕਾਰਨ ਪਾਣੀ ਘਰਾਂ ਦੇ ਅੰਦਰ ਵੜ ਗਿਆ। ਸਾਰਾ ਸਮਾਨ ਜਿਹੜਾ ਖਰਾਬ ਹੋ ਚੁੱਕਿਆ। ਲੋਕ ਪਰੇਸ਼ਾਨ ਹੋ ਰਹੇ ਨੇ, ਸਵੇਰ ਦੀ ਰੋਟੀ ਨਹੀਂ ਖਾਧੀ, ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਹੁਣ ਇਹੀ ਸੋਚ ਸੋਚ ਕੇ ਪਰੇਸ਼ਾਨ ਹੋ ਰਹੇ ਨੇ ਕਿ ਕਦੋਂ ਪਾਣੀ ਘਟੇਗਾ, ਕਿਵੇਂ ਘਰਾਂ ਦੇ ਵਿੱਚੋਂ ਦੀ ਪਾਣੀ ਕੱਢਾਂਗੇ। ਬੈੱਡਾਂ ਤੇ ਬੈੱਡ ਚੜ੍ਹਾਏ ਹੋਏ ਨੇ, ਇਲੈਕਟ੍ਰੋਨਿਕਸ ਆਈਟਮਸ ਜਿਹੜੀਆਂ ਨੇ, ਫਰਿੱਜ ਖਰਾਬ ਹੋ ਚੁੱਕੇ ਨੇ, ਵਾਸ਼ਿੰਗ ਮਸ਼ੀਨਾਂ ਖਰਾਬ ਹੋ ਚੁੱਕੀਆਂ ਨੇ। ਆਹ ਹਾਲਾਤ ਤੁਸੀਂ ਦੇਖ ਸਕਦੇ ਹੋ। ਸਮਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਮਾਨ ਜਿਹੜਾ ਉਹ ਨਹੀਂ ਬਚ ਰਿਹਾ। ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਅੱਗੇ ਦੀ ਵੀ ਕਵਰੇਜ ਦਿਖਾਵਾਂਗੇ। ਜੁੜੇ ਰਹੋ Daily Post Punjabi ਦੇ ਨਾਲ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.